ਕਰ ਲੋ ਘਿਓ ਨੂੰ ਭਾਂਡਾ। ਕੈਨੇਡਾ ਦੇ ਨਾਮ ਤੇ ਕਈ ਲੋਕਾਂ ਨਾਲ ਬਹੁਤ ਵੱਡੇ ਲੈਵਲ ਤੇ ਠੱਗੀ ਵੱਜੀ ਹੈ ਜੀ। ਪਰ ਆਪਾਂ ਡੇਲੀ ਦੀ ਡੇਲੀ ਵੀਡੀਓ ਪਾਉਣੇ ਆ, ਡੇਲੀ ਵੀਡੀਓ ਪਾ ਕੇ ਆਪਾਂ ਅਵੇਅਰ ਕਰਦੇ ਆ, ਭਾਈ ਜੇਕਰ ਤੁਹਾਡੇ ਕੋਲੇ ਜ਼ਿਆਦਾ ਪੈਸਾ, ਤੁਸੀਂ ਡੋਬੋ, ਪਰ ਜੇਕਰ ਆਪਾਂ ਜ਼ਮੀਨ ਵੇਚ ਕੇ ਜਾਂ ਫਿਰ ਆਪਾਂ ਲੋਨ ਲੈ ਕੇ ਆਪਣਾ ਕੈਨੇਡਾ ਜਾ ਰਹੇ ਹਾਂ ਤਾਂ ਆਪਾਂ ਨੂੰ ਬਚ ਕੇ ਰਹਿਣਾ ਚਾਹੀਦਾ। ਤੇ ਸੇਮ ਪੰਜਾਬ ਦੇ ਵਿੱਚ ਰਹਿੰਦੇ ਲੋਕਾਂ ਨਾਲ ਬਹੁਤ ਵੱਡੇ ਲੈਵਲ 'ਤੇ ਠੱਗੀ ਵੱਜੀ। ਦੋ ਤਰੀਕੇ ਨਾਲ ਠੱਗੀ ਵੱਜੀ ਹੈ, ਤੁਹਾਨੂੰ ਦੋਵੇਂ ਤਰੀਕੇ ਵਿਸਥਾਰ ਨਾਲ ਦੱਸਾਂਗੇ ਇਸ ਵੀਡੀਓ ਦੇ ਵਿੱਚ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਕਹਿੰਦੇ ਕਿ ਜੇਕਰ ਇੱਕ ਹੱਥ ਤੁਸੀਂ ਸਾਡੇ ਨਾਲ ਵਧਾਓਗੇ, ਦੋ ਅਸੀਂ ਵਧਾਵਾਂਗੇ, ਤੁਹਾਡਾ ਸੁਪਨਾ ਵੀ ਪੂਰਾ ਕਰਾਵਾਂਗੇ, ਘੱਟ ਪੈਸਿਆਂ ਦੇ ਵਿੱਚ ਤੁਹਾਡਾ ਟਾਈਮ ਵੀ ਬਚਾਵਾਂਗੇ ਤੇ ਤੁਸੀਂ ਘੱਟ ਪੈਸਿਆਂ 'ਚ ਆਪਣਾ ਸੁਪਨਾ ਸਾਰੀ ਫੈਮਿਲੀ ਨਾਲ ਪੂਰਾ ਕਰ ਸਕਦੇ ਹੋ। ਪਹਿਲੀ ਠੱਗੀ ਦਾ ਸ਼ਿਕਾਰ ਹੋਏ ਜੀ ਕੁਛ ਵਿਜ਼ਟਰ ਵੀਜ਼ੇ ਵਾਲੇ। ਵਿਜ਼ਟਰ ਵੀਜ਼ੇ ਵਾਲਿਆਂ ਤੋਂ ਵੀਹ ਤੋਂ ਬਾਈ ਲੱਖ, ਪੰਦਰਾਂ ਲੱਖ ਰੁਪਈਆ ਲਿਆ ਗਿਆ, ਉਹਨਾਂ ਨੂੰ ਵਿਜ਼ਟਰ ਵੀਜ਼ਾ ਅਪਲਾਈ ਕੀਤਾ ਗਿਆ। ਉਹੀ ਵਿਜ਼ਟਰ ਵੀਜ਼ਾ ਤੁਸੀਂ ਕਿਸੇ ਏਜੰਟ ਕੋਲੋਂ ਤੀਹ ਹਜ਼ਾਰ ਰੁਪਏ ਦੇ ਵਿੱਚ ਅਪਲਾਈ ਕਰਾ ਕੇ ਵੀ ਕੈਨੇਡਾ ਜਾ ਸਕਦੇ ਸੀ। ਪਹਿਲੀ ਠੱਗੀ ਇਹ ਵੱਜੀ। ਉਸ ਤੋਂ ਬਾਅਦ ਉਹਨਾਂ ਨੇ ਜਾ ਕੇ ਐਲ ਐਮ ਆਈ ਅਪਲਾਈ ਕੀਤੀ, ਉਸ ਐਲ ਐਮ ਆਈ ਨੂੰ ਫੇਕ ਨਿਕਲੀ, ਮਤਲਬ ਕਿ ਉਹਨਾਂ ਨੇ ਅਪਰੂਵ ਨਹੀਂ ਕਰਵਾਈ ਤੇ ਏਜੰਟ ਨੂੰ ਪੈਸੇ ਪਾਤੇ ਤਾਂ ਉਹ ਐਲ ਐਮ ਆਈ ਫੇਕ ਸੀ, ਜਿਹਦੀ ਵਜ੍ਹਾ ਨਾਲ ਉਹ ਕੈਨੇਡਾ ਤੋਂ ਵਾਪਸ ਆ ਗਏ। ਸੈਕਿੰਡ, ਦੂਜੀ ਦੂਜੀ ਠੱਗੀ ਸਭ ਤੋਂ ਵੱਡੀ ਇਹ ਹੈ ਜੀ, ਕੁਛ ਲੋਕ ਇੰਡੀਆ ਤੋਂ ਐਲ ਐਮ ਆਈ, ਮਤਲਬ ਕਿ ਵਰਕ ਪਰਮਿਟ ਐਲ ਐਮ ਆਈ ਲੈ ਕੇ ਕੈਨੇਡਾ ਜਾਣਾ ਚਾਹੁੰਦੇ ਆ। ਜਿਨ੍ਹਾਂ ਲੋਕਾਂ ਨੇ ਇੰਡੀਆ ਤੋਂ ਐਲ ਐਮ ਆਈ ਲਈ ਪੰਦਰਾਂ ਲੱਖ, ਵੀਹ ਲੱਖ, ਪੱਚੀ ਲੱਖ, ਤੀਹ ਲੱਖ ਦੇ ਵਿੱਚ ਲੈਣ ਤੋਂ ਬਾਅਦ ਉਹ ਐਲ ਐਮ ਆਈ ਫੇਕ ਨਿਕਲੀ। ਪਹਿਲਾ ਰੀਜ਼ਨ ਇਹ ਹੁੰਦਾ ਜੀ। ਦੂਜਾ ਰੀਜ਼ਨ, ਐਲ ਐਮ ਆਈ ਜਦੋਂ ਤੁਸੀਂ ਲੈ ਲੈਂਦੇ ਹੋ ਕਿਸੇ ਕੋਲੋਂ, ਰੱਬ ਦੀ ਚੰਗੀ ਕਿਸਮਤ ਨਾਲ ਤੁਹਾਨੂੰ ਐਲ ਐਮ ਆਈ ਸਹੀ ਮਿਲ ਗਈ, ਪਰ ਉਸ ਤੋਂ ਬਾਅਦ ਵੀਜ਼ਾ ਆਉਣ ਦੀ ਗਰੰਟੀ ਨਹੀਂ ਹੁੰਦੀ, ਬਹੁਤ ਘੱਟ ਗਰੰਟੀ ਹੁੰਦੀ ਆ। ਕਈ ਲੋਕਾਂ ਦਾ ਵੀਜ਼ਾ ਹੰਡਰਡ ਪਰਸੈਂਟ ਆ ਵੀ ਜਾਂਦਾ ਹੈ, ਪਰ ਕਈ ਲੋਕਾਂ ਦਾ ਨਹੀਂ ਆਉਂਦਾ। ਤੀਜੀ ਠੱਗੀ ਸਭ ਤੋਂ ਵੱਡੀ, ਜਿਸ ਐਲ ਐਮ ਆਈ ਬੇ ਤੁਹਾਨੂੰ ਵਰਕ ਮਿਲਣਾ ਹੈ, ਤੁਸੀਂ ਕੈਨੇਡਾ ਚਲੇ ਜਾਂਦੇ ਹੋ, ਜੇਕਰ ਤੁਸੀਂ ਉਸੇ ਐਲ ਐਮ ਆਈ ਤੇ ਕੰਮ ਨਹੀਂ ਕਰਦੇ, ਤੁਸੀਂ ਪੰਜ ਸਾਲ ਲਈ ਡਿਪੋਰਟ ਹੋ ਜਾਂਦੇ ਹੋ। ਹੋਰ ਜਾਣਕਾਰੀ ਲਈ ਤੁਸੀਂ ਕਮੈਂਟ ਕਰ ਸਕਦੇ ਹੋ ਸਾਡੀ ਵੀਡੀਓ ਥੱਲੇ, ਤੇ ਵੀਡੀਓ ਨੂੰ ਲਾਈਕ ਕਰਕੇ, ਸ਼ੇਅਰ ਕਰਕੇ ਤੁਸੀਂ ਆਪਣਾ ਪਿਆਰ ਦੇ ਸਕਦੇ ਹੋ ਇਸ ਵੀਡੀਓ ਨੂੰ। ਧੰਨਵਾਦ ਬਹੁਤ ਜ਼ਿਆਦਾ ਇਸ ਵੀਡੀਓ ਨੂੰ ਦੇਖਣ ਲਈ and be aware from fake agent. Fake ਲੋਕਾਂ ਤੋਂ, ਫੇਕ ਏਜੰਟਾਂ ਤੋਂ ਬਚੋ ਭਾਈ, ਬਚੋ।